ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ। ਅਮਨਦੀਪ ਸਿੰਘ ਆਹਲੂਵਾਲੀਆ ਜੀ ਸਾਡੇ ਨਾਲ ਅੱਜ ਫੇਰ ਮੌਜੂਦ ਨੇ, ਜਿਹੜੇ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟਸ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਦੀ ਟੀਮ ਦੇ ਸਾਥੀ ਨੇ ਔਰ ਪਿਛਲੇ ਕਾਫੀ ਸਮੇਂ ਤੋਂ ਸਟੂਡੈਂਟਸ ਨੂੰ ਗਾਈਡ ਕਰ ਰਹੇ ਨੇ। ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ sir, thank you so much for inviting me.
Thank you, thank you. Amandeep ji, Canada ਤੋਂ ਕਿਉਂਕਿ ਰਿਫਿਊਜ਼ਲ ਰੇਟ High Commission ਦਾ ਵੀ ਲਗਭਗ ਤੇਤੀ ਪਰਸੈਂਟ ਦੇ ਅਪਰੋਕਸੀਮੇਟ ਹੈ, ਜਸਮੀਤ ਭਾਟੀਆ ਜੀ ਲਗਾਤਾਰ ਇਹਦਾ ਜ਼ਿਕਰ ਕਰਦੇ ਨੇ। ਹੁਣ ਸਵਾਲ ਬਹੁਤ ਵੱਡਾ ਬਣ ਗਿਆ, ਜਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਨੇ Canada ਤੋਂ, ਰਿਫਿਊਜ਼ਲਸ ਆ ਰਹੇ ਨੇ ਸਟੂਡੈਂਟਸ ਨੂੰ ਬਹੁਤ ਜ਼ਿਆਦਾ। ਇਹ ਗੱਲ ਨਿਕਲ ਕੇ ਆਈ ਹੈ ਕਿ ਫੰਡਸ ਬਹੁਤ ਇੰਪੋਰਟੈਂਟ ਹੋ ਗਏ Canada ਦੇ ਲਈ। ਹਜੇ ਤੱਕ ਫੰਡਸ ਨੂੰ ਲੈ ਕੇ ਸਟੂਡੈਂਟਸ ਦੀ ਕੋਸ਼ਿਸ਼ ਇਹ ਹੁੰਦੀ ਸੀ ਕਿ ਜੀਆਈਸੀ ਭਰਾ ਦਿਓ ਤੇ ਕਾਲਜ ਦੀ ਫੀਸ ਦੇ ਦਿਓ, ਤੇ ਹੁਣ ਫੰਡਸ ਨੂੰ ਲੈ ਕੇ Canada ਬਹੁਤ ਜ਼ਿਆਦਾ ਸੀਰੀਅਸ ਹੋਇਆ। Canada ਕਿਸ ਤਰ੍ਹਾਂ ਦਾ Fund Show ਸਟੂਡੈਂਟਸ ਦਾ ਚਾਹੁੰਦਾ ਹੈ ਜਾਂ ਕਿਸ ਤਰ੍ਹਾਂ ਦੇ ਸਟੂਡੈਂਟਸ ਦੇ ਫੰਡਸ ਨੂੰ Canada ਸਿਕਿਉਰ ਮੰਨ ਰਿਹਾ? ਮੈਂ ਚਾਹੂੰਗਾ ਫੰਡਸ ਨੂੰ ਜ਼ਰੂਰ ਤੁਸੀਂ ਅੱਜ ਐਕਸਪਲੇਨ ਕਰੋ, ਕਿਉਂਕਿ ਰਿਫਿਊਜ਼ਲ ਦਾ ਇੱਕ ਵੱਡਾ ਰੀਜ਼ਨ ਹੈ ਔਰ ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਦੇ ਫੰਡਸ ਬੜੇ ਜੈਨੂਅਨ ਰਹੇ, ਉਹਨਾਂ ਨੂੰ ਵੀਜ਼ੇ ਆਏ ਨੇ। ਸੋ ਤਾਂ ਕਿ ਸਾਡੇ ਬਾਕੀ ਬੱਚੇ ਵੀ ਸਮਝ ਸਕਣ ਅਸੀਂ ਫੰਡਸ ਕਿਵੇਂ ਲਾਉਣੇ ਨੇ, ਮੈਂ ਚਾਹੂੰਗਾ ਇਹਦੇ ਤੇ ਅਪਡੇਟ ਸਾਂਝਾ ਕਰੋ।
ਬਹੁਤ ਬਹੁਤ ਸਹੀ ਗੱਲ ਤੁਸੀਂ ਇਸ Time ਕੀਤੀ ਹੈ ਕਿ ਫੰਡਸ ਦੀ ਇੰਪੋਰਟੈਂਸ ਜਿਹੜੀ ਆ ਉਹ ਗ੍ਰੈਜੂਅਲੀ ਵੱਧ ਗਈ ਹੈ। ਉਹ ਪਹਿਲਾਂ ਵੀ ਸੀਗੀ, ਬਟ ਹੁਣ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਬਹੁਤ ਇੰਪੋਰਟੈਂਟ ਕੁਐਸਚਨ ਤੁਸੀਂ ਪਿਕ ਕੀਤਾ ਹੈ। ਜੇ ਆਪਾਂ ਅੰਡਰਸਟੈਂਡ ਕਰੀਏ ਥੋੜਾ ਜਿਹਾ ਪਿੱਛੇ ਜਾ ਕੇ ਇੱਕ ਡੇਢ ਸਾਲ ਪਹਿਲਾਂ ਕਿ S D S ਤੇ Non S D S ਜੋ ਕਨਸੈਪਟ ਸੀ, ਨਾਰਮਲੀ ਆਪਾਂ ਨੂੰ S D S general ਕਹਿ ਦਿੰਦੇ ਆ, ਬਟ ਸਾਡੀ ਆਮ ਭਾਸ਼ਾ 'ਚ ਅਸੀਂ Non S D S add ਕਰ ਦਈਦਾ। ਇਹ ਕੈਟਾਗਰੀ ਖਤਮ ਹੋ ਗਈ ਹੈ, ਠੀਕ ਹੈ ਜੀ। ਇਹ ਕੈਟਾਗਰੀ ਖਤਮ ਹੋਣ ਤੋਂ ਬਾਅਦ ਐਜ਼ ਪਰ New Rules ਤੁਸੀਂ, we don't promote it, but normally ਇਹ ਕਿਹਾ ਜਾਂਦਾ ਹੈ ਕਿ ਤੁਸੀਂ G I C ਤੋਂ ਬਿਨਾਂ ਵੀ ਆਪਣੀ ਫਾਈਲ ਲੌਂਚ ਕਰ ਸਕਦੇ ਹੋ ਆਪਣੇ ਫੰਡਸ ਸ਼ੋ ਕਰਕੇ ਐਜੂਕੇਸ਼ਨ ਲੋਨ ਦੇ ਫਾਰਮ ਦੇ ਵਿੱਚ ਜਾਂ ਫਾਈਨੈਂਸ਼ੀਅਲਸ ਦੇ ਨਾਲ, ਰਾਈਟ? ਹੁਣ ਇਸ ਅਪਰੋਚ ਦੇ ਤਹਿਤ, ਇਹ ਨਵੀਂ ਗਾਈਡਲਾਈਨਸ ਦੇ ਤਹਿਤ ਕੀ ਹੈ ਕਿ ਫੰਡਸ ਦੀ ਚੈੱਕਲਿਸਟ ਹੋਰ ਜ਼ਿਆਦਾ ਕ੍ਰਿਟੀਕਲ ਹੋ ਗਈ ਹੈ। ਫੰਡਸ ਕਿੱਦਾਂ ਪ੍ਰੈਜ਼ੈਂਟ ਕਰਨੇ ਨੇ, ਉਹ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਚੁੱਕਾ ਹੈ। ਪਹਿਲਾਂ ਕੀ ਹੁੰਦਾ ਸੀਗਾ, ਇੱਕ ਸਾਲ ਦੀ ਫੀਸ ਪੇ ਕਰ ਦਿੱਤੀ ਜਾਂ ਸਮੈਸਟਰ ਦੀ ਇਨਫੈਕਟ ਫੀਸ ਪੇ ਕਰਕੇ ਵੀ ਬੱਚੇ G I C ਦਿਖਾ ਕੇ ਫਾਈਲ ਲੌਂਚ ਕਰ ਦਿੰਦੇ ਸੀਗੇ, ਠੀਕ ਹੈ ਜੀ। ਹੁਣ ਜੇ ਬੱਚਾ ਇਹ ਰਾਊਟ ਫੋਲੋ ਕਰਦਾ ਹੈ ਤਾਂ ਸਟਿਲ ਚਾਂਸਸ ਆਫ ਰਿਫਿਊਜ਼ਲ ਰਹਿੰਦੇ ਨੇ, ਕਿਉਂਕਿ ਕੈਨੇਡੀਅਨ ਐਮਬੈਸੀ ਹੁਣ ਇਹ ਨਹੀਂ ਦੇਖ ਰਹੀ ਹੈ ਕਿ ਤੁਹਾਡੇ ਕੋਲ ਇੱਕ ਸਾਲ ਦੀ ਲਿਵਿੰਗ ਕਾਸਟ ਹੈ ਜਾਂ ਤੁਹਾਡੇ ਕੋਲ ਤੁਸੀਂ ਇੱਕ ਸਾਲ ਦੀ ਫੀਸ ਪੇ ਕਰ ਚੁੱਕੇ ਹੋ। ਕੈਨੇਡੀਅਨ ਐਮਬੈਸੀ ਹੁਣ ਇਹ ਵੀ ਦੇਖ ਰਹੀ ਹੈ ਕਿ ਤੁਸੀਂ ਅਗਲੇ ਸਾਲ ਦੀ ਫੀਸ, ਜੇ ਤੁਹਾਡਾ ਦੋ ਸਾਲ ਦਾ ਪ੍ਰੋਗਰਾਮ ਹੈ, ਤੁਸੀਂ ਅਗਲੇ ਸਾਲ ਦੀ ਫੀਸ ਪੇ ਕਰਨ ਦੇ ਕਾਬਿਲ ਹੋ ਕਿ ਨਹੀਂ, ਤੁਹਾਡੀ ਫਾਈਨੈਂਸ਼ੀਅਲ ਸਟੇਬਿਲਿਟੀ ਇੰਨੀ ਕੁ ਸਟਰੋਂਗ ਹੈ ਕਿ ਨਹੀਂ ਕਿ ਤੁਸੀਂ ਸਸਟੇਨ ਕਰ ਸਕਦੇ ਹੋ ਆਪਣੀ ਲਾਈਫ Canada ਦੇ ਵਿੱਚ ਆਉਣ ਵਾਲੇ Time ਆਫ ਐਜੂਕੇਸ਼ਨ ਦੇ ਵਿੱਚ। ਸੋ ਇਸ ਕਰਕੇ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਪੈਸਾ ਦਿਖਾਣਾ ਇੱਕ ਵੱਖਰੀ ਗੱਲ ਹੈ, ਬਟ ਇਹ ਵੀ ਦਿਖਾਣਾ ਕਿ ਮੈਂ ਫਿਊਚਰ ਦੇ ਵਿੱਚ ਵੀ ਇੰਨਾ ਪੈਸਾ ਰੱਖਣ ਦੇ ਕਾਬਿਲ ਹਾਂ, ਉਹ ਆਪਾਂ I T Rs ਦੇ ਥਰੂ ਦਿਖਾ ਸਕਦੇ ਹਾਂ। ਸੀ ਏ ਰਿਪੋਰਟ ਇੱਕ ਬਹੁਤ ਵਾਈਟਲ ਰੋਲ ਪਲੇ ਕਰਦੀ ਹੈ। ਉਸ ਤੋਂ ਬਾਅਦ ਆਪਣੀ ਫਾਈਨੈਂਸ਼ੀਅਲ ਸਟੇਬਿਲਿਟੀ, ਜਦੋਂ ਓਬਵੀਅਸਲੀ ਇੱਕ ਬੱਚਾ ਅਠਾਰਾਂ ਸਾਲ ਦਾ ਹੈ ਤੇ ਉਹ ਪੜ੍ਹਾਈ ਕਰਨ ਜਾ ਰਿਹਾ, ਉਹਦੀ ਫਾਈਨੈਂਸ਼ੀਅਲ ਸਟੇਬਿਲਿਟੀ ਨਹੀਂ ਹੋਏਗੀ ਜੇ ਉਹ ਗ੍ਰੈਜੂਏਸ਼ਨ ਬਾਰ੍ਹਵੀਂ ਤੋਂ ਬਾਅਦ ਪੜ੍ਹਨ ਜਾ ਰਿਹਾ, ਤੇ ਉਹਦੇ ਪੇਰੈਂਟਸ ਦੀ ਫਾਈਨੈਂਸ਼ੀਅਲ ਸਟੇਬਿਲਿਟੀ ਚੈੱਕ ਹੁੰਦੀ ਹੈ। ਉਹਦੇ ਵਿੱਚ ਦੇਖਿਆ ਜਾਂਦਾ ਹੈ ਕਿ ਉਹ ਕੀ ਕੰਮ ਕਰ ਰਹੇ ਨੇ, ਸੋ ਐਸਓਪੀ ਦੇ ਵਿੱਚ ਉਹ ਐਕਸਪਲੇਨ ਹੋ ਜਾਂਦਾ ਹੈ। ਇਹ ਨਾਲ ਦੀ ਨਾਲ ਪਹਿਲਾਂ ਕੀ ਹੋ ਰਿਹਾ ਸੀਗਾ ਕਿ you know ਬੜੀ ਰੀਅਲਿਸਟਿਕ ਜਿਹੀ ਗੱਲ ਹੈ ਕਿ ਮੈਂ ਆਪਣੇ ਬ੍ਰਦਰ ਦੇ ਅਕਾਊਂਟ 'ਚ ਵੀਹ ਲੱਖ ਰੁਪਈਆ ਪਾਤਾ, ਉਹਨੇ ਉਹਦੇ ਵਿੱਚੋਂ ਜੀ ਆਈ ਸੀ ਖੁਲਵਾ ਕੇ ਫਾਈਲ ਲੌਂਚ ਕਰਵਾਈ ਆਪਣੀ ਬੇਟੀ ਦੀ ਤੇ ਉਹਦਾ ਵੀਜ਼ਾ ਆ ਗਿਆ। ਠੀਕ ਹੈ ਜੀ। ਹੁਣ ਇਦਾਂ ਨਹੀਂ ਹੋ ਰਿਹਾ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਸਟੇਬਿਲਿਟੀ ਚੈੱਕ ਕਰਨ ਲਈ ਮੇਰੇ ਡਾਕੂਮੈਂਟਸ ਨਹੀਂ, ਮੇਰੇ ਬ੍ਰਦਰ ਦੇ ਡਾਕੂਮੈਂਟਸ ਚੈੱਕ ਹੋਣੇ। ਜੇ ਉਹਨਾਂ ਦੀ I T R ਜਿਹੜੀ ਆ ਛੇ ਸੱਤ ਲੱਖ ਦੀ ਸ਼ੋ ਹੋ ਰਹੀ ਆ ਤੇ ਉਹਨਾਂ ਨੂੰ ਕੰਮ ਕਰਦਿਆਂ ਨੂੰ ਦਸ ਸਾਲ ਹੋ ਚੁੱਕੇ ਆ, ਤੇ ਤੁਸੀਂ ਧਿਆਨ ਦਿਓ ਨਾ ਕਿ ਮੈਂ ਪਿਛਲੇ ਦਸ ਸਾਲ ਦੇ ਵਿੱਚ I T R ਅੱਠ ਲੱਖ ਤੇ ਪਹੁੰਚਿਆ ਆ, ਤੇ ਪੰਜ ਸਾਲ ਪਹਿਲਾਂ ਤਾਂ ਮੇਰੀ I T R ਚਾਰ ਲੱਖ ਦੀ ਸੀ ਨਾ ਜਾਂ ਪੰਜ ਲੱਖ ਦੀ ਸੀ, ਤੇ ਅੱਠ ਸਾਲ ਦੇ ਵਿੱਚ ਮੇਰੇ ਕੋਲ ਵੀਹ ਲੱਖ ਰੁਪਈਆ ਕਿੱਥੋਂ ਆ ਗਿਆ? ਦਸ ਸਾਲ 'ਚ ਵੀਹ ਲੱਖ ਰੁਪਈਆ ਕਿੱਥੋਂ ਆ ਗਿਆ? ਕੀ ਮੇਰੀ ਸੀਏ ਰਿਪੋਰਟ ਇਹ ਜਸਟੀਫਾਈ ਕਰਦੀ ਹੈ? ਸੀਏ ਰਿਪੋਰਟ ਦੇ ਵਿੱਚ ਐਸੈਟਸ ਆਉਂਦੇ ਨੇ, ਉਹਦੇ ਵਿੱਚ ਇਹ ਆ ਗਿਆ ਕਿ ਜੀ ਮੇਰੀ ਜ਼ਮੀਨ ਹੈ, ਬਟ ਜ਼ਮੀਨ ਮੈਂ ਵੇਚਣੀ ਥੋੜੀ ਹੈ, ਉਹਦੇ ਤੇ ਮੇਰਾ ਘਰ ਬਣਿਆ ਹੋਇਆ। ਸੋ ਫਾਈਨੈਂਸ਼ੀਅਲ ਅਮਾਉਂਟ ਉਹ ਨਹੀਂ ਹੈਗਾ ਕਿ ਉਹ ਪੈਸਾ ਖਰਚ ਹੋ ਰਿਹਾ। ਸੋ ਬਹੁਤ ਹੀ ਕੇਅਰਫੁਲੀ ਡਾਕੂਮੈਂਟ ਤਿਆਰ ਹੋਣਾ ਹੈ। Landmark Immigration is an expert in this, that's why we understand. ਅਸੀਂ ਬੱਚੇ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਫਾਈਨੈਂਸ਼ੀਅਲਸ ਕਿੱਦਾਂ ਹੈਂਡਲ ਕਰਨੇ। ਐਂਡ ਥੋੜਾ ਜਿਹਾ ਮੇਰੀ ਰਿਕੁਐਸਟ ਹੈ ਬੱਚਿਆਂ ਨੂੰ ਤੇ ਖਾਸ ਤੌਰ ਤੇ ਉਹਨਾਂ ਦੇ ਮਾਪਿਆਂ ਨੂੰ, ਐਥੀਕਲ ਅਪਰੋਚ ਫੋਲੋ ਕਰੋ। Canada ਦੇ ਵਿੱਚ ਇੱਥੇ ਤੱਕ ਦੀਆਂ ਖਬਰਾਂ ਆ ਰਹੀਆਂ ਨੇ ਕਿ ਐਮਬੈਸੀ ਨੇ ਇਵੈਲੂਏਟ ਕੀਤਾ ਕਿ ਅਠੱਤਰ ਬੱਚਿਆਂ ਦੀ ਫਾਈਲ ਲੱਗੀ ਸੀ ਤੇ ਫੰਡਸ ਇੱਕ ਬੱਤੇ ਬੰਦੇ ਦੇ ਸ਼ੋ ਹੋਏ ਸੀ। ਅਠੱਤਰ ਬੱਚਿਆਂ ਦੀ ਫਾਈਲ ਦੇ ਪਿੱਛੇ ਇੱਕੋ ਪਰਸਨ ਦੇ ਫੰਡ ਸ਼ੋ ਕੀਤੇ ਸੀ। ਇੰਨੀ ਉਹ ਧਿਆਨ ਨਾਲ ਸਕਰੂਟਨੀ ਕਰ ਰਹੇ ਆ, ਚੈੱਕ ਕਰ ਰਹੇ ਨੇ ਪੈਸਾ ਕਿੱਥੋਂ ਆ ਰਿਹਾ। ਫਾਈਨੈਂਸ਼ੀਅਲਸ ਦਾ ਰੋਲ ਪਹਿਲਾਂ ਵੀ ਜ਼ਰੂਰੀ ਸੀ, ਹੁਣ ਵੀ ਹੈ, ਬਟ ਸਕਰੂਟਨੀ ਤੇ ਚੈੱਕਸ ਵੱਧ ਗਏ ਨੇ ਐਂਡ ਪੂਰੀ ਜਰਨੀ ਦੇ ਹਿਸਾਬ ਨਾਲ ਉਹਨਾਂ ਨੇ ਫੰਡਸ ਦੇਖਣੇ। ਮੈਂ ਲਾਸਟ ਇੱਕ ਵਾਰੀ ਫਿਰ ਰਿਪੀਟ ਕਰ ਰਿਹਾ ਹਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਇਹ ਦੇਖਣਾ ਕਿ ਜੇ ਟੋਟਲ ਖਰਚਾ ਦੋ ਸਾਲ ਦੀ ਪੜ੍ਹਾਈ ਦਾ ਮੰਨ ਲਓ ਚਾਲੀ ਲੱਖ ਆ ਤੇ ਤੁਹਾਡੇ ਅਕਾਊਂਟ 'ਚ ਚਾਲੀ ਲੱਖ ਹੋਣਾ ਚਾਹੀਦਾ ਹੈ, ਪਰ ਉਹ ਚੈੱਕ ਕਰ ਰਹੇ ਨੇ ਜੇ ਇਸ ਸਾਲ ਤੁਸੀਂ ਵੀਹ ਲੱਖ ਖਰਚ ਕਰ ਲਿਆ ਤੇ ਜਦੋਂ ਤੁਹਾਡਾ ਬੱਚਾ ਉੱਥੇ ਪੜ੍ਹ ਰਿਹਾ ਤੇ ਉਸ ਸਾਲ ਦੇ ਵਿੱਚ ਵੀ ਤਾਂ ਤੁਸੀਂ ਕਮਾਓਗੇ ਨਾ। ਕੀ ਤੁਹਾਡੀ ਫਾਈਨੈਂਸ਼ੀਅਲ ਸਟੇਬਿਲਿਟੀ, ਤੁਹਾਡੀ ਪੈਸਾ ਕਮਾਉਣ ਦੀ ਜਰਨੀ ਇੱਦਾਂ ਦੀ ਹੈ ਕਿ ਤੁਸੀਂ ਦੂਸਰੇ ਸਾਲ ਜਦੋਂ ਬੱਚੇ ਨੂੰ ਫੀਸ ਦੇਣੀ ਹੈ, ਤੁਸੀਂ ਇੱਥੋਂ ਵੀਹ ਲੱਖ ਭੇਜ ਸਕਦੇ ਹੋ? ਇਹ ਚੀਜ਼ ਹੈ। ਐਂਡ ਡਾਕੂਮੈਂਟਸ ਨੇ ਉਹ ਵੈਰੀਫਾਈ ਕਰਨਾ ਹੈ, ਡਾਕੂਮੈਂਟਸ ਤੋਂ ਕਲੈਰਿਟੀ ਹੋਣੀ ਹੈ, ਕਿਸੇ ਨੇ ਉੱਥੇ ਬੋਲ ਕੇ ਨਹੀਂ ਦੱਸਣਾ ਹੈ, ਐਂਡ ਐਸਓਪੀ ਨੇ ਉਹਨੂੰ ਪ੍ਰੋਪਰਲੀ ਜਸਟੀਫਾਈ ਕਰਨਾ। ਸੋ ਫਾਈਨੈਂਸ਼ੀਅਲਸ ਨੂੰ ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਬਹੁਤ ਵਧੀਆ ਰਹੇਗਾ ਐਂਡ ਵੀਜ਼ੇ ਆਉਣਗੇ।
ਅਮਨਦੀਪ ਜੀ, ਅਗਰ ਅਸੀਂ ਜਿਵੇਂ ਰਿਜ਼ਰਵ ਫੰਡਸ ਪਏ ਨੇ ਕਿਸੇ ਕੋਲੇ ਜਾਂ ਅਸੀਂ ਪੁਰਾਣੇ ਫੰਡ ਦੀ ਗੱਲ ਕਰੀਏ, ਅਗਰ ਕਿਸੇ ਕੋਲੇ ਛੇ ਮਹੀਨੇ ਪੁਰਾਣੇ ਫੰਡ ਹੈ, ਜਾਂ ਮੈਂ ਇੰਜ ਕਵਾਂ ਕਿ ਹੁਣ ਫਾਈਲ ਲਾਉਣ ਤੋਂ ਪਹਿਲਾਂ ਫੰਡ ਪੁਰਾਣੇ ਕਰਨੇ ਪੈਣਗੇ, ਇਹ ਵੀ ਇਹ ਵੀ ਮੈਥਡ ਕੰਮ ਕਰੇਗਾ?
ਗੁੱਡ ਕੁਐਸਚਨ ਸਰ। ਇੱਕ ਨਾ ਮੈਂ ਕਹਾਵਤ ਸੁਣੀ ਸੀਗੀ, "If you can justify a murder, right, you can still be free." ਇੱਕ ਸਿੰਪਲ ਜਿਹੀ ਐਗਜ਼ਾਮਪਲ ਲਓ ਕਿ ਇੱਕ ਫੌਜੀ ਨੇ ਮਰਡਰ ਕੀਤਾ ਤੇ ਤਗਮਾ ਮਿਲ ਗਿਆ, ਕਿਸੇ ਹੋਰ ਨੇ ਮਰਡਰ ਕੀਤਾ ਤੇ ਉਹਨੂੰ ਜੇਲ੍ਹ ਹੋ ਗਈ, ਕਿਉਂਕਿ ਜਸਟੀਫਿਕੇਸ਼ਨ ਕੀ ਹੈ ਉਹਦੇ ਪਿੱਛੇ, ਕਾਰਨ ਕੀ ਆ, ਰਾਈਟ? ਸੋ ਨਵੇਂ ਪੁਰਾਣੇ ਦੇ ਵਿੱਚ ਮੈਂ ਇਹ ਕਹੂੰਗਾ ਕਿ ਜਸਟੀਫਿਕੇਸ਼ਨ ਪ੍ਰੋਪਰ ਹੋਏਗੀ ਤਾਂ ਸਭ ਕੁਝ ਮੈਨੇਜ ਹੋ ਜਾਏਗਾ, ਪਰ ਜੇ ਫੰਡਸ ਪੁਰਾਣੇ ਹੋਣਗੇ ਤਾਂ ਤੁਹਾਡੇ ਕੇਸ ਨੂੰ ਸਟਰੋਂਗ ਜ਼ਰੂਰ ਕਰਦਾ। ਉਹਨੇ ਤੁਹਾਡੇ ਕੇਸ ਨੂੰ ਹੋਰ ਜ਼ਿਆਦਾ ਤਗੜਾ ਦਿਖਾਣਾ ਹੈ ਕਿ ਇਹਨਾਂ ਕੋਲ ਛੇ ਮਹੀਨੇ ਤੋਂ ਦਸ ਵੀਹ ਲੱਖ ਰੁਪਇਆ ਪਿਆ ਹੋਇਆ ਐਂਡ ਹੋਰ ਐਡੀਸ਼ਨ ਹੋਇਆ। ਠੀਕ ਹੈ ਜੀ। ਹੁਣ ਪੁਰਾਣੇ ਦੀ ਆਪਾਂ ਸਰ ਜਿੱਥੇ ਤੱਕ ਗੱਲ ਕਰੀਏ, ਤੁਸੀਂ ਨੋਟ ਕਰੋ ਕਿ ਸਡਨਲੀ ਜੇ ਮੇਰੇ ਅਕਾਊਂਟ 'ਚ ਵੀਹ ਲੱਖ ਰੁਪਇਆ ਸ਼ੋ ਹੋ ਗਿਆ, ਠੀਕ ਹੈ ਜੀ, ਜੇ ਮੇਰੀ ਚਾਰ ਮਹੀਨੇ ਦੀ ਸਟੇਟਮੈਂਟ 'ਚ ਇਹ ਦਿਖ ਰਿਹਾ ਕਿ ਤਿੰਨ ਮਹੀਨੇ ਮੇਰੇ ਅਕਾਊਂਟ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਪਿਆ ਸੀ, ਤੇ ਉਹ ਵੀਹ ਲੱਖ ਦਾ ਸੋਰਸ ਕੀ ਹੈ? ਮੈਂ ਹੀ ਤਾਂ ਕਹਿ ਰਿਹਾ ਕਿ ਫੰਡਸ ਮੈਨੇਜ ਕਿੱਦਾਂ ਹੋਇਆ। ਉਹ ਵੀਹ ਲੱਖ ਦਾ ਸੋਰਸ ਜਸਟੀਫਾਈ ਕਰੇਗਾ। ਸੋਰਸ ਦੇ ਵਿੱਚ ਇਹ ਆ ਗਿਆ ਕਿ ਜੀ ਮੇਰੀ ਇੱਕ ਜ਼ਮੀਨ ਸੀਗੀ, ਮੈਂ ਉਹ ਵੇਚੀ ਆ, ਵੀਹ ਲੱਖ ਰੁਪਇਆ ਮੇਰੇ ਉੱਥੋਂ ਆ ਗਿਆ, ਪਰ ਉਹਨੇ ਮੇਰਾ ਫਰਸਟ ਈਅਰ ਜਸਟੀਫਾਈ ਕੀਤਾ ਨਾ, ਕਿਉਂਕਿ ਆਪਾਂ ਪਹਿਲਾਂ ਵੀਹ ਲੱਖ ਦੀ ਐਗਜ਼ਾਮਪਲ ਲਈ ਸੀ, ਮੈਂ ਤਾਂ ਕਹਿ ਰਿਹਾ।
ਹੂੰ
ਫਰਸਟ ਈਅਰ ਜਸਟੀਫਾਈ ਹੋ ਗਿਆ, still there are chances of refusal, ਕਿਉਂਕਿ ਦੂਜੇ ਸਾਲ 'ਚ ਕਿਹੜੀ ਜ਼ਮੀਨ ਵੇਚੋਗੇ? ਸੋ ਫਾਈਨੈਂਸ਼ੀਅਲਸ ਇਸ ਕਰਕੇ ਸਮਝਣੇ ਜ਼ਰੂਰੀ ਆ ਕਿ ਇਹ ਨਹੀਂ ਮੈਂ ਕਹਿ ਰਿਹਾ ਕਿ ਅੱਠ ਲੱਖ ਦੀ ਆਈਟੀਆਰ ਵਾਲਾ ਬੱਚਾ ਜਿਹੜਾ ਹੈਗਾ, ਹੋ ਸਕਦਾ ਉਹਦੇ ਫਾਦਰ ਸਾਹਿਬ ਜਿਹੜੇ ਹੋਣ ਨਾਲ ਦੀ ਨਾਲ ਕੋਈ ਸ਼ਾਪ ਚਲਾ ਰਹੇ ਹੋਣ, ਕੋਈ ਮਦਰ ਦਾ ਬਿਜ਼ਨਸ ਹੋਵੇ। ਸੋ ਕੇਸ ਨੂੰ ਪੂਰਾ ਤਸੱਲੀ ਦੇ ਨਾਲ ਦੇਖਣਾ ਐਂਡ ਉਹਦੀ ਇੱਕ ਇੱਕ ਚੀਜ਼ ਆਬਜ਼ਰਵ ਕਰਨੀ ਹੈ।
ਇਹਦਾ ਇਹਦਾ ਮਤਲਬ ਹੈ ਅਗਰ ਅਸੀਂ ਛੇ ਮਹੀਨੇ ਪੁਰਾਣੇ ਮੰਨੀਏ ਤਾਂ ਕਿੰਨੇ ਕੁ ਫੰਡ ਛੇ ਮਹੀਨੇ ਪੁਰਾਣੇ ਹੋਣ ਕਿ ਇੱਕ ਸਾਲ ਦੇ ਲਈ ਉਹ ਜਸਟੀਫਿਕੇਸ਼ਨ ਹੋ ਸਕੇ ਤੇ ਉਸ ਤੋਂ ਬਾਅਦ ਅਗਲੇ ਸਾਲ ਦੇ ਲਈ ਉਸੇ ਤਰ੍ਹਾਂ ਉਹ ਫੰਡ ਪੁਰਾਣੇ ਕੀਤੇ ਜਾਣ?
ਜੇ ਮੈਂ ਜੇ ਮੈਂ ਇਹਦੇ ਉੱਤੇ ਆਵਾਂ ਹੁਣ, ਇਹ ਡਿਪੈਂਡ ਵੀ ਕਰਦਾ ਤੁਹਾਡੇ ਪ੍ਰੋਗਰਾਮ ਦੇ ਉੱਤੇ ਕਿ ਕਿਹੜਾ ਪ੍ਰੋਗਰਾਮ ਅਪਲਾਈ ਕੀਤਾ।
ਹੂੰ
ਮਾਸਟਰਸ ਦੀ ਫੀਸ ਅਲੱਗ ਹੋ ਜਾਂਦੀ ਹੈ, ਬੈਚਲਰਸ ਦੀ ਫੀਸ ਵੱਧ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਡਿਪਲੋਮਾ ਪ੍ਰੋਗਰਾਮਸ, ਉਹਨਾਂ ਦੀ ਫੀਸ ਥੋੜੀ ਘੱਟ ਹੁੰਦੀ ਹੈ। ਪਰ ਇਹ Fund Show ਦੀ ਗੱਲ ਵੀ ਉਦੋਂ ਆ ਜਾਂਦੀ ਹੈ ਜੇ ਮੈਂ ਜੀਆਈਸੀ ਨਾ ਕਰਾਂ। ਜੇ ਬੱਚੇ ਨੇ ਜੀਆਈਸੀ ਖੁਲਵਾਇਆ ਹੈਗਾ ਆ, ਉਹ ਤਾਂ ਮੇਰਾ ਕੇਸ ਨੂੰ ਆਲਰੇਡੀ ਸਟਰੋਂਗ ਕਰ ਦੇਗਾ, ਕਿਉਂਕਿ ਮੈਂ ਇੱਕ ਲਿਵਿੰਗ ਕਾਸਟ ਐਡ ਕਰ ਦਿੱਤੀ ਤੇ ਬਾਕੀ ਦੇ ਫੰਡ ਮੇਰੇ ਕੋਲ ਅਕਾਊਂਟ 'ਚ ਪਏ ਨੇ। ਜੇ ਉਹ ਫਰੈਸ਼ ਵੀ ਹੋਣਗੇ ਤਾਂ ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ, ਬਟ ਅਗੇਨ ਰਿਪੀਟਿੰਗ, ਜਸਟੀਫਿਕੇਸ਼ਨ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਇਹ ਸਾਰੀਆਂ ਚੀਜ਼ਾਂ ਵੀ ਨਾਲ ਦੀ ਨਾਲ ਬਹੁਤ ਧਿਆਨ ਦੇਣ ਵਾਲੀਆਂ ਨੇ। So thank you so much, ਤੁਸੀਂ ਫਿਰ Time ਕੱਢਿਆ, ਬਹੁਤ ਹੀ ਮਹੱਤਵਪੂਰਨ ਵੀਡੀਓ ਬਣੀ ਔਰ ਬਹੁਤ ਹੀ ਚੰਗੀ ਇਨਫੋਰਮੇਸ਼ਨ ਸਟੂਡੈਂਟਸ ਦੇ ਪੁਆਇੰਟ ਆਫ View ਦੇ ਨਾਲ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ। ਸੋ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਇਹ ਨੰਬਰ ਲੈਂਡਮਾਰਕ ਇਮੀਗ੍ਰੇਸ਼ਨ ਦਾ, ਤੁਸੀਂ ਫੋਨ ਕਰੋ, ਅਮਨਦੀਪ ਜੀ ਦੇ ਨਾਲ ਗੱਲ ਕਰੋ, ਜਸਮੀਤ ਜੀ ਦੇ ਨਾਲ ਅਪਾਇੰਟਮੈਂਟ ਲਈ ਤੁਸੀਂ Time ਲਓ, ਲੈਂਡਮਾਰਕ ਦੇ ਕਿਸੇ ਵੀ ਤੁਸੀਂ ਨੇੜੇ ਦੇ ਦਫ਼ਤਰ 'ਚ ਜਾ ਕੇ ਪੂਰੀ ਇਨਫੋਰਮੇਸ਼ਨ ਲਓ। ਸੋ ਮੈਨੂੰ ਦੱਸ ਰਹੇ ਸੀ ਅਮਨਦੀਪ ਜੀ, ਹੁਣ ਤਾਂ ਜਨਵਰੀ ਇਨਟੇਕ ਦੇ ਲਈ ਵੀ ਐਡਮਿਸ਼ਨਸ ਚੱਲ ਰਹੇ ਨੇ, ਸਟੂਡੈਂਟਸ ਜਨਵਰੀ ਇਨਟੇਕ ਦੇ ਲਈ ਵੀ ਆਪਣੀਆਂ ਫਾਈਲਸ ਲੌਂਚ ਕਰ ਰਹੇ ਨੇ, ਪਰ ਫੰਡਸ ਦੇ ਮਾਮਲੇ 'ਚ ਜਿਨ੍ਹਾਂ ਸਟੂਡੈਂਟਸ ਦੀ ਰਿਫਿਊਜ਼ਲ ਹੈ ਉਹ ਫੰਡਸ ਦੇ ਮਾਮਲੇ ਦੇ ਵਿੱਚ ਹੁਣੇ ਸੀਰੀਅਸ ਹੋ ਜਾਣ। ਔਰ ਜਿਨ੍ਹਾਂ ਨੇ ਜਨਵਰੀ ਦੀ, ਅਮਨਦੀਪ ਜੀ ਇੱਕ ਸਵਾਲ ਹੋਰ ਲੈਣਾ, ਜਿਨ੍ਹਾਂ ਨੇ ਜਨਵਰੀ ਛੱਬੀ 'ਚ ਅਪਲਾਈ ਕਰਨਾ ਹੈ ਉਹਨਾਂ ਕੋਲੇ Time ਹੈ, ਆਪਣੇ ਫੰਡਸ ਵੀ ਉਹ ਪੁਰਾਣੇ ਕਰ ਸਕਦੇ ਨੇ?
ਸਰ, ਉਹਨਾਂ ਕੋਲ Time ਹੈ, ਆਪਣੇ ਫੰਡ ਸਟੇਬਲਾਈਜ਼ ਕਰ ਸਕਦੇ ਨੇ। ਇੱਕ University ਜਾਂ ਕਾਲਜ ਜਿੱਥੇ ਅਪਲਾਈ ਕਰਨਾ ਹੈ, ਉੱਥੇ ਅਪਲਾਈ ਕਰ ਲੈਣ, ਨਾਲ ਦੀ ਨਾਲ ਸਾਡੇ ਨਾਲ ਕਨੈਕਟ ਕਰਕੇ ਅੰਡਰਸਟੈਂਡ ਕਰ ਲੈਣ ਕਿ ਫਾਈਲ ਤੱਕ ਕਿੱਦਾਂ ਪਹੁੰਚਣਾ ਹੈ।
ਫਾਈਲ ਤੱਕ। ਬਿਲਕੁਲ ਠੀਕ,
ਸੋ ਇਸ ਕਰਕੇ ਬਿਲਕੁਲ Time ਹੈ, ਬਟ ਇਸ Time ਦੇ ਉੱਤੇ ਅਪਲਾਈ ਕਰੋਗੇ, ਸਿਰਫ ਪਤਾ ਕੀ ਗੱਲ ਹੈ, ਹੁਣ ਸਿਰਫ ਇਹ ਨਹੀਂ ਹੈ ਕਿ ਮੈਂ Offer ਲੈ ਲਈ ਤੇ ਫਾਈਲ ਲੌਂਚ ਕਰ ਲਈ, ਠੀਕ ਹੈ ਜੀ। ਮੈਂ ਪੂਰੇ ਪ੍ਰੋਸੈਸ ਦੇ ਥਰੂ ਜਾਣਾ ਹੈ, ਤਾਂ ਮੈਂ ਪਹਿਲੇ ਦਿਨ ਤੋਂ ਹੀ ਉਹਦੀ ਤਿਆਰੀ ਕਰਨੀ ਹੈ। ਸ਼ਾਇਦ ਅਸੀਂ ਬੱਚੇ ਨੂੰ ਪਹਿਲੇ ਦਿਨ ਇਹ ਵੀ ਸਮਝਾਵਾਂਗੇ ਕਿ ਜਦੋਂ ਫਾਈਲ ਪ੍ਰਿਪੇਅਰ ਕਰਨੀ ਹੈ ਤਾਂ ਡਾਕੂਮੈਂਟ ਕਿੱਦਾਂ ਲੱਗਣੇ, ਸ਼ਾਇਦ ਕੀ ਸਮਝਾਵਾਂਗੇ। ਸੋ ਬੱਚੇ ਕੋਲ ਇਨਫ Time ਹੈ, ਸੋ ਬੱਚਾ ਇਮੀਡੀਏਟਲੀ ਸਾਡੇ ਕੋਲ ਆਵੇ, ਵਿਜ਼ਿਟ ਕਰੇ ਅਤੇ ਫਾਈਲ ਨੂੰ ਪ੍ਰੋਪਰਲੀ ਪ੍ਰੋਸੈਸ ਕਰਵਾਉਣ ਲਈ ਆਪਣੇ ਪ੍ਰੋਸੈਸ ਨੂੰ ਸਾਡੇ ਨਾਲ ਸ਼ੁਰੂ ਕਰੇ।
ਬਿਲਕੁਲ ਠੀਕ ਹੈ। ਸੋ ਸੈਪਟੈਂਬਰ ਇਨਟੇਕ 'ਚ ਉਹ ਵਿਦਿਆਰਥੀ ਜਿਨ੍ਹਾਂ ਕੋਲੇ ਸਭ ਕੁਝ ਰੈਡੀ ਹੈ ਜਾਂ ਜਿਨ੍ਹਾਂ ਦੀ ਰਿਫਿਊਜ਼ਲ ਹੈ, ਔਰ ਜਨਵਰੀ ਇਨਟੇਕ 'ਚ ਉਹ ਵਿਦਿਆਰਥੀ ਜਿਨ੍ਹਾਂ ਕੋਲੇ ਸਮਾਂ ਤਾਂ ਹੈ ਔਰ ਉਹ ਪ੍ਰੋਸੈਸ ਫੋਲੋ ਕਰਨ ਦੇ ਲਈ ਇਮੀਡੀਏਟ ਲੈਂਡਮਾਰਕ ਇਮੀਗ੍ਰੇਸ਼ਨ ਦੀ ਟੀਮ ਦੇ ਨਾਲ ਸੰਪਰਕ ਕਰੋ। Thank you so much, thank you so much Amandeep ji.
Thank you sir, thank you so much.
ਸਤਿ ਸ਼੍ਰੀ ਅਕਾਲ।